BJP SC ਮੋਰਚਾ ਦੇ ਵਾਈਸ ਪੰਜਾਬ ਪ੍ਰਧਾਨ Ravi Bali ਨੇ ਕਿਸਾਨਾਂ ਦੇ ਹੱਕ ਵਿੱਚ ਨਿੱਤਰਦੇ ਹੋਏ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ ਅਤੇ ਕਿਹਾ ਕਿ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਜਿਸ ਕਾਰਨ ਉਹਨਾਂ ਕੇਂਦਰ ਦੀਆਂ ਗਲਤ ਨੀਤੀਆਂ ਦੇ ਚੱਲਦਿਆਂ ਭਾਜਪਾ ਨੂੰ ਅਲਵਿਦਾ ਕਹਿ ਦਿੱਤਾ ਹੈ। ਇਸ ਤੋਂ ਇਲਾਵਾ ਕਿਸਾਨ ਨੇਤਾ ਤਰਨਜੀਤ ਸਿੰਘ ਨਿਮਾਣਾ ਅਤੇ ਹੋਰ ਆਗੂਆਂ ਦੀ ਅਗਵਾਈ 'ਚ ਇਹ ਪਾਰਟੀ ਨੂੰ ਛੱਡਣ ਦਾ ਫੈਸਲਾ ਲਿਆ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ Ravi Bali ਨੇ ਕਿਹਾ ਕਿ ਉਹ ਦਿੱਲੀ ਮੋਰਚੇ ਵਿੱਚ ਵੀ ਜਾ ਕੇ ਸ਼ਾਮਲ ਹੋਣਗੇ ਅਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਉਜਾਗਰ ਕਰਨਗੇ।
ਦੇਹ ਸ਼ਿਵਾ ਬਰਮੋਹੇ ਹੈ, ਸ਼ੁਭ ਕਰਮਨ ਤੇ ਕਬਹੋ ਨਾ ਡਰੋ, ਨਾ ਡਰੋ ਅਰਸਿਓ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜਿਹਨੂੰ ਖਤਮ ਕਰਨ ਲਈ ਕਿੰਨੀਆਂ ਏਜੰਸੀਆਂ ਲੱਗੀਆਂ ਹੋਈਆਂ, ਸਟੇਟ ਤੇ ਸੈਂਟਰ ਸਰਕਾਰ ਸ਼ਰੇਆਮ ਪੰਜਾਬ ਨਾਲ ਧੱਕਾ ਕਰ ਰਹੀ ਹੈ। ਪੰਜਾਬ ਦੇ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣਾ ਫੰਡਾਮੈਂਟਲ ਰਾਈਟ ਵੀ ਤੁਸੀਂ ਆਪਣੀ ਗੱਲ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ, ਤੁਸੀਂ ਆਪਣੇ ਵਿਸ਼ੇ ਨੂੰ ਰੱਖ ਸਕਦੇ ਹੋ, ਤੁਹਾਡੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਤੁਸੀਂ ਬੋਲ ਸਕਦੇ ਹੋ, ਆਵਾਜ਼ ਬੁਲੰਦ ਕਰ ਸਕਦੇ ਹੋ, ਤੁਹਾਡੇ ਨਾਲ ਹੋ ਰਹੇ ਸ਼ੋਸ਼ਣ ਨੂੰ ਤੁਸੀਂ ਆਪਣੇ ਸ਼ਬਦਾਂ ਰਾਹੀਂ, ਫਿਜ਼ੀਕਲ ਲੈਂਗੁਏਜ ਰਾਹੀਂ ਸ਼ਾਂਤਮਈ ਤਰੀਕੇ ਨਾਲ ਲੋਕਾਂ ਅੱਗੇ, ਸਰਕਾਰਾਂ ਅੱਗੇ ਰੱਖ ਸਕਦੇ ਹੋ। ਲੇਕਿਨ ਮੌਜੂਦਾ ਕੇਂਦਰ ਦੀ ਜਿਹੜੀ ਸਰਕਾਰ ਹੈ, ਜਿਹਦਾ ਮੈਂ ਵੀ ਪਿਛਲੇ 14 ਸਾਲਾਂ ਤੋਂ ਹਿੱਸਾ ਰਿਹਾ ਵਾਂ, ਅੱਜ ਮੈਂ ਭਾਰਤੀਆ ਜਨਤਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਜਿਹੜੀ ਤਾਨਾਸ਼ਾਹੀ ਰਵੱਈਆ ਸਾਡੇ ਭਰਾ, ਕਿਸਾਨ ਭਰਾ, ਅੰਨਦਾਤਾ, ਜਿਨ੍ਹਾਂ ਦੇ ਸੈਕਰੀਫਿਕੇਸ਼ਨ ਕਰਕੇ, ਜਿਨ੍ਹਾਂ ਦੀ ਕੁਰਬਾਨੀਆਂ ਕਰਕੇ ਅੱਜ ਅਸੀਂ ਆਪਣੇ ਅੰਨਦਾਤਾ ਤੋਂ ਉਹਨਾਂ ਦੇ ਜ਼ਰੀਏ ਰੋਟੀ ਦਾ ਜਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹਾਂ। ਬਹੁਤ ਵੱਡੀ ਗੱਲ, ਕਹਿੰਦੇ ਜੈ ਜਵਾਨ ਜੈ ਕਿਸਾਨ, ਇਹ ਬੜਾ ਪੁਰਾਣਾ ਨਾਰਾ ਆਜ਼ਾਦੀ ਤੋਂ ਵੀ ਪਹਿਲੇ ਦਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਕਿਸਾਨ ਰੁਲ ਗਿਆ, ਮਜ਼ਦੂਰ ਰੁਲ ਗਿਆ, ਦਲਿਤ ਰੁਲ ਗਿਆ, ਲੇਕਿਨ ਸਰਕਾਰਾਂ ਆਪਣੇ ਇਸ ਤਾਨਾਸ਼ਾਹੀ ਰਵੱਈਏ ਤੋਂ ਜਰਾ ਵੀ ਟਸਮਸ ਨਹੀਂ ਹੋਈ। ਸੋ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੁੱਢਲੀ ਮੈਂਬਰਸ਼ਿਪ ਆ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ, ਜਿਹੜੀ ਅੰਨਦਾਤਾ ਕਿਸਾਨ ਯੂਨੀਅਨ, ਜਿਨ੍ਹਾਂ ਦੇ ਪ੍ਰਧਾਨ ਸਾਹਿਬ ਨਾਲ ਮੇਰੀ ਗੱਲ ਹੋਈ, ਤਰਨਜੀਤ ਸਿੰਘ ਨਿਮਾਣਾ ਸਾਹਿਬ ਜਿਹੜੇ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਪਰਮਜੀਤ ਸਿੰਘ ਨੱਤ ਜੀ ਜਨਰਲ ਸਕੱਤਰ ਸਾਹਿਬ, ਭੁਪਿੰਦਰ ਸਿੰਘ ਜੀ, ਇਹਨਾਂ ਸਾਰਿਆਂ ਨਾਲ ਗੱਲ ਕਰਕੇ ਬਾਜਵਾ ਸਾਹਿਬ ਅਸੀਂ ਆਪਣਾ ਵਿਚਾਰ ਬਣਾਇਆ ਕਿ ਕਦੋਂ ਤੱਕ, ਕਦੋਂ ਤੱਕ ਇਹ ਜ਼ੁਲਮ ਸਹਿੰਦੇ ਰਵਾਂਗੇ, ਕਦੋਂ ਤੱਕ ਆਪਣੇ ਬੱਚਿਆਂ ਨੂੰ ਅਸੀਂ ਤਸ਼ੱਦਦ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਕਿ 21 ਸਾਲ ਦਾ ਬੱਚਾ ਜਿਹਨੂੰ ਸ਼ਰੇਆਮ ਗੋਲੀ ਮਾਰ ਦਿੱਤੀ ਜਾਂਦੀ ਹੈ। ਕਦੇ ਪਾਕਿਸਤਾਨ ਵਾਲੇ ਵੀ ਸਾਡੇ ਦੇਸ਼ ਦੇ ਖਿਲਾਫ ਏਡੀ ਜੁਰਤ ਕਰਨ ਦਾ ਮਾਦਾ ਨਹੀਂ ਰੱਖਦੇ।
ਓਏ ਸਰਕਾਰਾਂ ਕੋਲ ਨਾ ਰੋਵਾਂਗੇ ਤੇ ਅਸੀਂ ਕਿਹਦੇ ਕੋਲ ਰੋਵਾਂਗੇ? ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਸ ਕਰਕੇ ਮੈਂ ਭਗਵਾਨ ਵਾਲਮੀਕੀ ਸੇਵਕ ਸੰਘ ਔਰ ਭਾਰਤੀ ਜਨਤਾ ਪਾਰਟੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਮੁੱਚਾ ਦਲਿਤ ਸਮਾਜ ਕਿਸਾਨਾਂ ਦੇ ਨਾਲ ਖੜਾ ਹੈ, ਮਜ਼ਦੂਰਾਂ ਦੇ ਨਾਲ ਖੜਾ ਹੈ।
ਕਿਸਾਨ ਅੰਦੋਲਨ ਜਿਹੜਾ ਹੁਣ 2 ਜਿਹਨੂੰ ਕਹਿ ਕੇ ਆਰੰਭ ਹੋਇਆ, ਇਹ ਜਿਹੜੀ ਲੜਾਈ ਹੁਣ ਸ਼ੁਰੂ ਹੋਈ ਦੁਬਾਰਾ ਕੇਂਦਰ ਸਰਕਾਰ ਦੇ ਨਾਲ, ਇਹ ਲੜਾਈ ਕੇਂਦਰ ਸਰਕਾਰ ਨੇ ਸ਼ੁਰੂ ਕਰਾਈ, ਉਹ ਜ਼ਿੰਮੇਵਾਰ ਆ। 2021 ਦੇ ਵਿੱਚ 800 ਸ਼ਹਾਦਤਾਂ ਕਿਸਾਨਾਂ ਦੀ ਹੋਣ ਤੋਂ ਬਾਅਦ ਕੇਂਦਰ ਦੀ ਸਰਕਾਰ ਸੁੱਤੀ ਨੀਂਦ ਜਾਗੀ ਸੀ ਤੇ ਉਹਨਾਂ ਨੇ ਆਪਣੇ ਜਿਹੜੇ ਤਿੰਨ ਕਾਲੇ ਕਾਨੂੰਨ ਪੂਰੇ ਭਾਰਤ ਦੇ ਉੱਤੇ, ਕਿਸਾਨਾਂ ਉੱਤੇ ਨਹੀਂ, ਪੂਰੇ ਭਾਰਤ ਦੇ ਹਰੇਕ ਨਾਗਰਿਕ ਲਈ ਮੌਤ ਦਾ ਫਤਵਾ ਜਾਰੀ ਕੀਤਾ ਸੀ, ਉਹਨੂੰ ਉਹਨਾਂ ਨੇ ਰੱਦ ਕੀਤਾ ਤੇ ਉਹਦੇ ਵਿੱਚ ਸਾਡੀਆਂ 800 ਸ਼ਹਾਦਤਾਂ ਹੋਈਆਂ ਕਿਸਾਨਾਂ ਦੀਆਂ। ਤੇ ਮੋਰਚਾ ਜਦੋਂ ਫਤਿਹ ਹੋਇਆ ਤੇ ਨਾਲ ਸਾਨੂੰ ਲਿਖਤੀ ਰੂਪ 'ਚ ਦਿੱਤਾ ਗਿਆ, ਜਿਹਦੇ ਵਿੱਚ ਸਾਡੀ ਪ੍ਰਮੁੱਖ ਮੰਗਾਂ ਸੀ MSP ਦੀ ਗਰੰਟੀ ਲਾਗੂ ਕਰਾਉਣਾ, ਕਰਜ਼ਾ ਮੁਕਤੀ, ਲਖੀਮਪੁਰੀ ਦੇ ਜਿਹੜੇ ਕਿਸਾਨਾਂ ਨੂੰ ਕੁਚਲ ਦਿੱਤਾ ਗਿਆ, ਇੱਕ ਤੁਹਾਡਾ ਪੱਤਰਕਾਰ ਨੂੰ ਵੀ ਸ਼ਹੀਦ ਕਰਤਾ ਸੀ, ਉਹਦਾ ਦੋਸ਼ੀ ਜਿਹੜਾ ਅਜੇ ਟੈਨੀ ਮਿਸ਼ਰਾ, ਉਹਦੀ ਜਿਹੜੀ ਮੰਤਰੀ ਪਦ ਨੂੰ ਉਹਨੂੰ ਬਰਖਾਸਤ ਕਰਕੇ ਜੇਲ੍ਹ 'ਚ ਸਿੱਟਣਾ, ਇਹ ਇੱਕ ਪ੍ਰਮੁੱਖ ਮੰਗ ਸੀ ਪਾਣੀਆਂ ਦੇ ਸੀਗੀ। ਤੇ ਹੋਰ ਇੱਕ WTO ਨੂੰ ਭਾਰਤ 'ਚੋਂ ਬਾਹਰ ਲਿਆਉਣਾ, ਇਹੋ ਜਿਹੀਆਂ 8-10 ਸਾਡਾ ਪ੍ਰਮੁੱਖ ਮੰਗਾਂ ਸੀ ਜਿਹੜੀ ਲਿਖਤੀ ਰੂਪ ਦੇ ਵਿੱਚ ਸਰਕਾਰ ਨੇ ਉਸ ਵੇਲੇ ਮੰਨ ਲਈਆਂ ਸੀ ਕਿ ਛੇਤੀ ਅਸੀਂ ਕਮੇਟੀ ਬਣਾ ਕੇ ਇਹਨੂੰ ਲਾਗੂ ਕਰ ਦਿਆਂਗੇ, ਤੇ ਉਹ ਮੰਗਾਂ ਅੱਜ ਤੱਕ ਪ੍ਰਵਾਨ ਨਹੀਂ ਕੀਤੀਆਂ ਗਈਆਂ ਤੇ ਜਿਸ ਕਰਕੇ ਅੰਦੋਲਨ 2 ਸ਼ੁਰੂ ਕਰਨਾ ਪਿਆ। ਇਹ ਉਹ ਨੇ ਹੱਕੀ ਜਾਇਜ਼ ਮੰਗਾਂ ਨੇ ਜੇ ਗੌਰਮੈਂਟ ਨੇ ਸਾਨੂੰ ਲਿਖਤੀ ਰੂਪ 'ਚ ਲਿਖ ਕੇ ਦਿੱਤੀਆਂ ਹੋਈਆਂ, ਉਹਨੂੰ ਅਧੂਰੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਇਹ ਅੰਦੋਲਨ ਲਗਭਗ ਪਿਛਲੇ 4 ਮਹੀਨੇ ਤੋਂ ਸ਼ੁਰੂ ਹੋ ਚੁੱਕਾ ਸੀਗਾ। ਮੀਡੀਆ ਦੇ ਰਾਹੀਂ ਸਰਕਾਰਾਂ ਨੂੰ ਸਭ ਮੈਸੇਜ ਜਾ ਚੁੱਕਾ ਸੀ। ਅਗਰ ਸਰਕਾਰ ਦੀ ਨੀਅਤ ਸਾਫ਼ ਹੁੰਦੀ, ਉਹਦੀ ਖੋਟ ਨਾ ਹੁੰਦੀ, ਤਾਂ ਉਹਨੂੰ ਮੰਗਾਂ ਮੰਨ ਲੈਣੀ ਚਾਹੀਦੀ। ਇਹ ਜੋ ਹਾਲਾਤ ਦੇਸ਼ ਦੇ ਅੱਜ ਹੋਏ ਆ, ਇਹ ਹੋਣੇ ਨਹੀਂ ਸੀਗੇ। ਸੋ ਦੂਜੇ ਪਾਸੇ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਸਾਡੇ ਬੈਰੀਕੇਡ ਲਾ ਕੇ ਸਾਨੂੰ ਉੱਤੇ ਇੱਕ ਬੇਗਾਨਗੀ ਦਾ ਅਹਿਸਾਸ ਕਰਾਇਆ ਨਾ, ਅਸੀਂ ਅਮਰੀਕਾ ਦੀ ਮੈਕਸੀਕੋ ਦੀਵਾਰ ਵੀ ਟੱਪਦੇ ਹਾਂ ਡੋਂਕੀ ਲਾ ਕੇ, ਤਾਂ ਉੱਥੇ ਵੀ ਸਤਿਕਾਰ ਦੇ ਨਾਲ ਸਾਨੂੰ ਥਾਣੇ ਲਿਆ ਕੇ ਬਿਠਾ ਦਿੰਦੇ ਤੇ ਮੁੜ ਕੇ ਵਕੀਲ ਕਰਕੇ ਤੇ ਬੰਦੇ ਬਾਹਰ ਆ ਜਾਂਦੇ ਆ। ਤੇ ਪਾਕਿਸਤਾਨ ਦੀ ਵੀ ਜੇ ਗੱਲ ਕਰੀ, ਵਾਹਗਾ ਬਾਰਡਰ ਵੀ ਆਪਾਂ ਟੱਪ ਜਾਈਏ ਤੇ ਤਾਂ ਗੋਲੀ ਨਹੀਂ ਮਾਰਦੇ। ਕਿ ਕਿਸ ਤਰ੍ਹਾਂ ਆਪਣੇ ਦੇਸ਼ ਦੇ ਨਾਗਰਿਕਾਂ ਦੇ ਉੱਪਰ ਕਿਸ ਤਰ੍ਹਾਂ ਆਪਣੇ ਹੀ ਸਰਕਾਰਾਂ ਨੇ ਜ਼ੁਲਮ ਤਜ਼ਰ ਢਾਹ ਕੇ ਕਿਸ ਤਰ੍ਹਾਂ ਉਹਨਾਂ 'ਤੇ ਹਮਲਾ ਕੀਤਾ, ਉਹ 'ਚ ਤੁਹਾਡਾ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤੁਸੀਂ ਵੀ ਰਿਸਕ ਦੇ ਵਿੱਚ ਲੈ ਕੇ ਕਵਰੇਜ ਕਰਕੇ ਇਹ ਸਾਰਾ ਤੁਸੀਂ ਦਿਖਾਇਆ ਸਮੁੱਚੇ ਸੰਸਾਰ ਨੂੰ। ਤੇ ਇਹ ਭਾਰਤ ਦੀ ਕੇਂਦਰ ਦੀ ਕੀ ਸਰਕਾਰ ਚਾਲ ਹੈ ਕਿ ਪੰਜਾਬ ਤੇ ਪੰਜਾਬੀ ਨੂੰ ਕਿਸ ਤਰ੍ਹਾਂ ਖਤਮ ਕਰਨਾ ਹੈ। ਇਹ ਜਿਹੜਾ ਕਿਸਾਨ ਹੈ, ਇਕੱਲਾ ਉਹ ਕਿਸਾਨ ਆਪਣੀ ਲੜਾਈ ਨਹੀਂ ਲੜ ਰਿਹਾ, ਉਹ ਤਾਂ ਦੇਸ਼ ਦੇ ਹਰੇਕ ਨਾਗਰਿਕ ਦੀ ਲੜਾਈ ਲੜ ਰਿਹਾ। MSP ਦਾ ਜਿਹੜਾ ਮੁੱਦਾ ਹੈਗਾ, ਇਹ ਮੇਨ ਪ੍ਰਮੁੱਖ ਮੁੱਦਾ ਅੱਜ ਦਾ ਨਹੀਂ, ਇਹ ਲਗਭਗ ਪਿਛਲੇ 50 ਸਾਲਾਂ ਤੋਂ ਇਹ ਮੁੱਦਾ ਲੜਾਈ ਕੇਂਦਰ ਸਰਕਾਰ ਦੇ ਨਾਲ ਚੱਲਦੀ ਹੈ, ਹੈ ਨਾ? ਅਤੇ ਸਰਕਾਰ ਇਹਨੂੰ ਨਹੀਂ ਮੰਨ ਰਹੀ। ਇਹਦੇ ਪਿੱਛੇ ਉਹਦਾ ਮੋਟਿਵ ਕੀ ਹੈ? ਪੰਜਾਬ ਨੂੰ ਖਤਮ ਕਰਨਾ, ਪੰਜਾਬੀ ਨੂੰ ਖਤਮ ਕਰਨਾ, ਉਹਨਾਂ ਦੀਆਂ ਪੂਰੇ ਭਾਰਤ ਦੀਆਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਗੁਲਾਮ ਬਣਾਉਣਾ, ਆਪਣੀਆਂ ਜ਼ਮੀਨਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਉਹਨਾਂ ਤੋਂ ਖੋਹਣੀਆਂ। ਅਤੇ ਸਰਕਾਰ ਨੂੰ ਇਹ ਪਤਾ ਜ਼ਮੀਨਾਂ ਇੰਨੀ ਛੇਤੀ ਦੇ ਨਹੀਂ ਸਕਦੇ। ਇਹਦੇ ਪਿੱਛੇ ਰਾਜ ਆ ਬਹੁਤ ਵੱਡਾ ਕਿ WTO, ਜੋ ਵਿਸ਼ਵ ਵਪਾਰ ਸੰਗਠਨ ਹੈ, ਉਹਦਾ ਭਾਰਤ ਮੈਂਬਰ ਹੈ ਅਤੇ ਉਹਦੀ ਪਾਲਿਸੀ ਅਧੀਨ MSP ਦੀ ਜਿਹੜੀ ਗਰੰਟੀ ਹੈ, MSP ਹੈ, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਭਾਰਤ ਸਰਕਾਰ MSP ਕਿਸਾਨਾਂ ਨੂੰ ਨਹੀਂ ਦੇਵੇਗੀ, ਸਬਸਿਡੀ ਨਹੀਂ ਦੇਵੇਗੀ ਅਤੇ ਇਹਨਾਂ ਨੂੰ ਕਰਜ਼ਾਈ ਬਣਾਉਣਾ। ਇਹ ਇਹਨਾਂ ਨੂੰ MSP 'ਚ ਹੁਣ ਕਿਸਾਨ ਦਾ ਇੱਕ ਕਿੱਲੇ ਦਾ ਮੰਨ ਲਓ ਕੋਈ ਅੰਦਾਜ਼ਾ ਵੀ 25,000 ਰੁਪਏ ਖਰਚਾ, ਜੇ ਉਹਨੂੰ ਉਹਦੀ ਲਾਗਤ ਹੀ ਨਹੀਂ ਮਿਲੇਗੀ ਤਾਂ ਉਹ ਕਰਜ਼ਾਈ ਹੋਏਗਾ। ਸੋ ਇਹ ਪਾਲਿਸੀ ਵਿਸ਼ਵ ਵਪਾਰ ਸੰਗਠਨ ਬਣਾਉਂਦਾ ਅਤੇ ਭਾਰਤ ਉਹਨੂੰ ਫਾਲੋ ਕਰਦਾ, ਕਿਸਾਨਾਂ 'ਤੇ ਥੋਪਦਾ, ਜਿਹਦੇ ਕਰਕੇ ਇਹ ਸਾਰੀ ਸਥਿਤੀ ਪੈਦਾ ਹੋਈ ਹੋਈ ਆ, ਇਹ ਤਣਾਅਪੂਰਨ ਪੈਦਾ ਹੋਇਆ।
ਇਹ ਸਰ ਜਿਹੜਾ ਅੱਜ ਇਹਨਾਂ
ਭਾਰਤ ਇੱਕ ਕਠਪੁਤਲੀ ਹੈ, ਕੇਂਦਰ ਸਰਕਾਰ ਕਠਪੁਤਲੀ ਹੈ। ਭਾਰਤ ਸਰਕਾਰ ਨੂੰ ਉਹ 'ਚ ਬਾਹਰ ਆਉਣਾ ਚਾਹੀਦਾ। ਇਸ ਕਿਸਾਨਾਂ ਨੂੰ, ਭਾਰਤ ਦੇ ਕਿਸਾਨਾਂ ਨੂੰ, ਇਕੱਲੇ ਪੰਜਾਬ ਦੇ ਨਹੀਂ, ਸਮੁੱਚੇ ਭਾਰਤ ਦੇ ਵਿੱਚ ਇਹ ਕਿਸਾਨਾਂ ਨੂੰ ਗੁਲਾਮ ਬਣਾਉਣਾ ਚਾਹੁੰਦੇ ਆ। ਉਹਦੇ 'ਚ ਇਹ ਵੀ ਲਿਖਿਆ ਹੋਇਆ ਕਿ ਜੇ ਇਹਨਾਂ ਨੂੰ ਅਸੀਂ ਕਰਜ਼ਾਈ ਕਰ ਦਿਆਂਗੇ, ਇਹ ਆਪਣੇ ਲਾਗਤ ਨਾਲ ਨਹੀਂ ਦਿਆਂਗੇ MSP, ਤਾਂ ਇਹਨਾਂ ਦੇ ਕਰਜ਼ਾ ਚੜ੍ਹਦਾ ਜਾਏਗਾ, ਕਰਜ਼ਾ ਚੜ੍ਹਦਾ ਜਾਏਗਾ, ਚੜ੍ਹਦਾ ਜਾਏਗਾ। ਇੱਕ ਵਾਰ ਜ਼ਮੀਨ ਇਹ ਆਪਣੇ ਆਪ ਛੱਡਣ ਲਈ ਮਜਬੂਰ ਹੋ ਜਾਣਗੇ ਅਤੇ ਫਿਰ ਉਹਨੂੰ ਵੱਡੀਆਂ ਕੰਪਨੀਆਂ,
ਹਾਂਜੀ ਹਾਂਜੀ
ਵੱਡੀਆਂ ਕੰਪਨੀਆਂ ਜਿਹੜੀਆਂ ਹੈਗੀਆਂ, ਉਹ ਇਹਨੂੰ ਖਰੀਦਣਗੀਆਂ ਅਤੇ ਭਾਰਤ ਸਰਕਾਰ ਉਹਨੂੰ ਰਜਿਸਟਰੀ ਕਰਾ ਕੇ ਦੇਵੇਗੀ ਅਤੇ 15-15 ਹਜ਼ਾਰ ਦੇ ਏਕੜ ਦੇ ਫਾਰਮਸ ਬਣਾਏ ਜਾਣਗੇ, ਜਿਸ ਤਰ੍ਹਾਂ ਅੱਡੇ ਲਾਗੋਂ ਬਣਿਆ ਹੋਇਆ। ਇਹਦਾ ਜਿਹੜਾ ਤੁਹਾਡੀ ਸੜਕ ਨਿਕਲਦੀ, ਹਾਈਵੇ ਐਕਸਪ੍ਰੈਸ ਬਣਾ ਰਿਹਾ, ਇਹ ਉਹ ਵਿਸ਼ਵ ਵਪਾਰ ਸੰਗਠਨ ਦੀ ਪਾਲਿਸੀ ਦੀ ਨਹੀਂ ਹੈ, ਇਹ ਕਿਸਾਨਾਂ ਜ਼ਮੀਨਾਂ ਖੋਹਣ ਲਈ ਹੈ, ਹਨਾ?
ਸਰ, ਇਹ ਸਾਰਾ ਕੁਝ ਠੀਕ ਆ। ਅੱਜ ਦੇ ਜਿਹੜਾ ਇਹਨਾਂ ਨੇ ਹਾਂਜੀ ਹਾਂਜੀ।
ਅੱਜ ਦਾ ਮੁੱਦਾ ਇਹ ਜਿਹੜੀ ਸਥਿਤੀ ਤਣਾਅ ਭਾਰਤ ਨੂੰ, ਇਹ 'ਚ ਕੇਂਦਰ ਸਰਕਾਰ ਨੂੰ ਆਪਣੇ ਦੇਸ਼ ਦੇ ਨਾਗਰਿਕ ਹੈ, ਤੁਹਾਨੂੰ ਉਹਨਾਂ ਨੇ ਬਣਾਇਆ, ਤੁਸੀਂ ਰਾਮ ਰਾਜ ਕਰੋ, ਸਾਨੂੰ ਖੁਸ਼ੀ ਹੈ, ਰਾਜ ਕਰਨ ਦਾ ਸਭ ਦਾ ਅਧਿਕਾਰ ਹੈ, ਲੇਕਿਨ ਆਪਣੇ ਪਰਿਵਾਰ ਦੇ ਉੱਤੇ ਤੁਸੀਂ ਜ਼ੁਲਮ ਕਰਕੇ ਅਤੇ ਇਸ ਤਰ੍ਹਾਂ ਕਰੋਗੇ, ਇਹ ਦੇਸ਼ ਦੇ ਲਈ ਘਾਤਕ ਹੈ। ਸੋ ਸਰਕਾਰ ਨੂੰ WTO ਤੋਂ ਬਾਹਰ ਆਉਣਾ ਚਾਹੀਦਾ, ਕਿਸਾਨਾਂ ਦੀ ਮੰਗਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਅੱਜ ਭਾਰਤ ਦਾ ਹਰੇਕ ਨਾਗਰਿਕ ਜਗਦਾ।
ਜੀ।
ਮੈਂ ਸਵਾਗਤ ਕਰਦਾ ਰਵੀ ਬਾਲੀ ਜੀ ਦਾ, ਜਿਨ੍ਹਾਂ ਨੇ
ਜਿਹੜੇ ਅੱਜ BJP ਚੋਂ ਅਸਤੀਫਾ ਦੇ ਕੇ ਕਿਸਾਨਾਂ ਨਾਲ ਹੱਕ ਦੇ ਵਿੱਚ ਖੜੇ ਤੇ ਕਿਸਾਨਾਂ ਨਾਲ, ਉਹਦੇ ਲਈ ਕੀ ਕਹਿਣਾ ਚਾਹੋਗੇ?
ਬਿਲਕੁਲ ਜਿਹੜਾ ਪਿਛਲਾ ਅੰਦੋਲਨ ਹੋਇਆ ਸੀ ਉਦੋਂ ਸਾਨੂੰ ਜਗਾਉਣਾ ਪਿਆ ਸੀ, ਅੱਜ ਸਾਨੂੰ ਜਗਾਉਣ ਦੀ ਲੋੜ ਨਹੀਂ। ਅੱਜ ਭਾਰਤ ਦਾ ਹਰੇਕ ਨਾਗਰਿਕ ਜਾਣਦਾ ਕਿ ਇਹ ਮੁੱਦਾ ਕੇਵਲ ਕਿਸਾਨਾਂ ਦਾ ਮੁੱਦਾ ਨਹੀਂ ਹੈ, ਇਹ ਸਾਡੇ ਘਰ ਦੀ ਰਸੋਈ ਦਾ ਮਸਲਾ ਹੈ।